ਕਿ ਜਿਨ੍ਹਾਂ ਨੂੰ ਚੋਕਰ ਦਾ ਰੇਟ ਨਹੀਂ ਪਤਾ, ਉਹ ਵੀ ਸਾਡੇ ਕੋਲ ਚੋਕਰ ਮੰਗ ਰਹੇ ਨੇ।
ਕੀ ਲੈਣਾ ਬੀਜੀ? ਹੈ ਕਿੰਨੇ ਦੀ ਬੋਰੀ? ਤੇ ਫਿਰ ਮੰਗਣ ਕਿਉਂ ਡਏ, ਪਤਾ ਹੀ ਨਹੀਂ।
ਕਈਆਂ ਦਾ ਤਾਂ ਡੰਗਰ ਨਹੀਂ ਹੈਗੇ, ਉਹ ਇੱਥੋਂ ਅਜਨਾਲੇ ਦੇ ਆਉਂਦੇ ਵੀਰ ਤੇ ਇੱਥੋਂ ਲੈ ਕੇ ਤੇ ਉੱਥੇ ਵੇਚ ਜਾਂਦੇ ਪਿੱਛੇ ਹੀ।
ਇਹ ਭਾਈ ਹੱਥ ਜੋੜ ਕੇ ਬੇਨਤੀ ਕਿ ਪਿੰਡ ਚੱਕ ਡੋਗਰਾਂ ਦੇ ਵਿੱਚ ਜਿੰਨੇ ਵੀ ਟਰਾਲੇ ਆਉਣ ਡਏ ਆ, ਪਿਛਲੇ ਲੋਕ ਲਹਾ ਕੇ ਆਪੋ ਆਪਣੇ ਘਰਾਂ ਦੇ ਵਿੱਚ ਸਾਲ ਸਾਲ ਦਾ ਮਾਲ ਜਮ੍ਹਾਂ ਕਰਨ ਡਏ ਆ।
ਸਾਡੇ ਕੋਲ ਮੋਟਰਸਾਈਕਲਾਂ ਦੇ ਮੁੰਡੇ ਆਏ, ਇਹ ਬਾਬਾ ਜੀ ਚੋਕਰ ਦੇ ਦਿਓ। ਕਹਿੰਦੇ ਸਾਨੂੰ ਇਹ ਦੱਸੋ ਵੀ ਚੋਕਰ ਦਾ ਰੇਟ ਕੀ ਆ? ਕਹਿੰਦੇ ਜੀ ਬਸ ਤੁਸੀਂ ਚੋਕਰ ਦੇ ਦਿਓ, ਰੇਟ ਤੋਂ ਕੀ ਲੈਣਾ। ਇਹਦਾ ਮਤਲਬ ਉਹਨਾਂ ਦੇ ਘਰ ਚੋਕਰ ਦੀ ਲੋੜ ਨਹੀਂ, ਉਹ ਨਜਾਇਜ਼ ਲੈ ਕੇ ਜਾ ਰਹੇ।
ਉਹਨਾਂ ਕੋਲ ਨਹੀਂ ਲੋੜ, ਬਿਲਕੁਲ ਨਹੀਂ ਲੋੜ। ਇਹ ਚੱਕ ਇਲਾਕੇ ਦੀ ਬਿਲਟ ਏ। ਮੇਰਾ ਪਿੰਡ ਲੱਖੂਵਾਲ, ਮੇਰੇ ਪਿੰਡ ਤੋਂ ਫਤਿਆਲ ਨੂੰ ਇਹ ਜਿਹੜਾ ਰੋਡ ਜਾਂਦਾ, ਇੱਥੇ ਚਾਰ ਵੀ ਲੈ ਗਿਆ, ਹਰ ਚੀਜ਼ ਮਿਲ ਗਈ। ਆਹ ਜਿਹੜੀ ਚੱਕ ਦੀ ਬਿਲਟ, ਇੱਧਰ ਕੋਈ ਨਹੀਂ ਗਿਆ।
ਜਿਨ੍ਹਾਂ ਦੇ ਘਰ ਡੰਗਰ ਹੀ ਹੈ ਨਹੀਂ, ਉਹ ਵੀ ਚੋਕਰ ਮੰਗ ਰਹੇ ਨੇ। ਉਹਨਾਂ ਨੂੰ ਬੇਨਤੀ ਆ ਭਾਈ, ਜਿਨ੍ਹਾਂ ਨੂੰ ਲੋੜ ਆ ਉਹਨਾਂ ਤੱਕ ਇਹ ਚੀਜ਼ਾਂ ਪਹੁੰਚਣ ਦਿਓ, ਤਾਂ ਜੋ ਸਾਡੇ ਪੰਜਾਬ ਦੀ ਇਸ ਮਾਝੇ ਦੀ ਧਰਤੀ ਦੀ ਜੋ ਇਮੇਜ ਆ, ਉਹ ਅਸਲ ਇਮੇਜ ਜਾਵੇ। ਆ ਜਿਹੜੀਆਂ ਚੀਜ਼ਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਇਹਨਾਂ ਤੋਂ ਗੁਰੇਜ਼ ਕਰੀਏ। ਅਜਨਾਲੇ ਦੇ ਵਿੱਚ ਕੱਲ ਦੇ ਥੋੜੇ ਜਿਹੇ ਹਾਲਾਤ, ਇੱਕ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਵਾਇਰਲ ਹੋਈ ਹੈ, ਜਿਸ ਤੋਂ ਬਾਅਦ ਬਹੁਤ ਸਾਰੇ ਆਮ ਲੋਕ ਵੀ ਇਸ ਚੀਜ਼ ਨੂੰ ਲੈ ਕੇ ਸਾਹਮਣੇ ਆਏ ਆ। ਕਿਸ ਤਰ੍ਹਾਂ ਦੇ ਹਾਲਾਤ ਨੇ ਗਰਾਊਂਡ ਜ਼ੀਰੋ ਦੇ ਉੱਪਰ, ਕੀ ਕਹਿਣਾ ਆਮ ਲੋਕਾਂ ਦਾ? ਸਾਡੇ ਨਾਲ ਇੱਥੇ ਬਾਬਾ ਜੀ ਮੌਜੂਦ ਨੇ, ਗੱਲਬਾਤ ਕਰਦੇ। ਬਾਬਾ ਜੀ, ਕੀ ਕੰਡੀਸ਼ਨ ਹੈ, ਕੀ ਗੱਲਬਾਤ ਹੈ ਸਾਰੀ, ਸਾਰਾ ਮਸਲਾ ਦੱਸੋ।
ਦੇਖੋ ਜੀ, ਫਸਲਾਂ ਤੇ ਤਬਾਹ ਹੋ ਗਈਆਂ ਹੁਣ, ਤੇ ਜੇ ਕੋਈ ਚਾਰਾ ਆਉਂਦਾ ਉਹ ਵੀ ਕੋਈ ਤਗੜੇ ਬੰਦੇ ਨੂੰ ਪਿੱਛੇ ਲਾਹ ਦਿੰਦੇ ਆ। ਜੇ ਸੌਦਾ ਆਉਂਦਾ ਤੇ ਉਹ ਵੀ ਪਿੱਛੇ ਇੱਕੋ ਬੰਦਾ ਆਂਹਦਾ ਇੱਥੇ ਹੀ ਮੈਂ ਵੰਡ ਦੂੰ, ਉਹ ਜਿਹੜਾ ਜਿਹਦੇ ਕੋਲ ਆਉਂਦਾ ਉਹ ਹੜੱਪ ਕਰ ਜਾਂਦਾ। ਤੇ ਕਿਰਪਾ ਕਰਕੇ ਜਿਹੜਾ ਵੀ ਵੀਰ ਆਉਂਦਾ ਵੰਡਣ, ਉਹ ਡੇਰਿਓ ਡੇਰੀ ਜਾਵੇ, ਜਿਹਨੂੰ ਲੋੜ ਉੱਥੇ ਲਾਹ ਦੇਵੇ, ਜਿਹਨੂੰ ਨਹੀਂ ਲੋੜ ਉਹ ਗਾਂਹ ਲੈ ਜੇ। ਜੋ ਅਸਲੀਅਤ ਇਹ ਆ, ਜਿਹੜਾ ਇੱਕ ਦੇ ਕੋਈ ਵੀ ਨਾ ਲਾਵੇ ਜਾ ਕੇ, ਜਿੱਥੇ ਵੀ ਲੋੜ ਅਨੁਸਾਰ ਜਾ ਆਪ ਜਾਣ ਵੀਰ, ਤੇ ਜਿੱਥੇ ਗਰੀਬ ਨੂੰ ਲੋੜ ਉਹਨੂੰ ਦੇ ਦੇਣ, ਬਸ। ਇੱਕ ਥਾਂ ਕਿਤੇ ਨਾ ਲਾਉਣ ਵੀਰ।
ਕੁਝ ਟਰਾਲੀਆਂ ਵਾਲੇ ਵੀਰ, ਕੁਝ ਐਨਜੀਓਜ਼ ਦਾ, ਕੱਲ ਅਸੀਂ ਰਮਦਾਸ ਵਾਲੀ ਸਾਈਡ ਤੇ ਸੀ, ਉੱਥੇ ਉਹਨਾਂ ਦਾ ਇਹ ਕਹਿਣਾ ਸੀਗਾ ਵੀ ਕਈ ਜਗ੍ਹਾ ਜਿੱਥੇ ਜ਼ਰੂਰਤ ਨਹੀਂ ਆ, ਟਰਾਲੀਆਂ ਨਾਲ ਖਿੱਚੋ ਧੂਹੀ ਹੁੰਦੀ ਆ। ਉਹਨਾਂ ਨੇ ਇਹ ਵੀ ਗੱਲ ਕਹੀ ਸੀ ਕਿ ਜਿਨ੍ਹਾਂ ਨੂੰ ਚੋਕਰ ਦਾ ਰੇਟ ਨਹੀਂ ਪਤਾ, ਉਹ ਵੀ ਸਾਡੇ ਕੋਲ ਚੋਕਰ ਮੰਗ ਰਹੇ ਨੇ।
ਵੇਖੋ ਵੀਰ ਜੀ, ਕਈਆਂ ਦਾ ਤਾਂ ਡੰਗਰ ਨਹੀਂ ਹੈਗੇ, ਉਹ ਇੱਥੋਂ ਅਜਨਾਲੇ ਦੇ ਆਉਂਦੇ ਵੀਰ ਤੇ ਇੱਥੋਂ ਲੈ ਕੇ ਤੇ ਉੱਥੇ ਵੇਚ ਜਾਂਦੇ ਪਿੱਛੇ ਹੀ। ਇਹ ਬਿਲਕੁਲ ਅਸਲੀਅਤ ਗੱਲ ਹੈ।
ਫਿਰ ਮਤਲਬ ਕਹਿ ਸਕਦੇ ਹਾਂ ਵੀ ਗਲਤੀ ਦੋਵੇਂ ਪਾਸੇ ਹੀ ਹੈ।
ਦੋਨੋਂ ਪਾਸੇ ਜੀ, ਇਹ ਦੇਖ ਕੇ ਦੇਣਾ ਚਾਹੀਦਾ ਚੀਜ਼। ਜਾਓ, ਇਹ ਜਿਵੇਂ ਟਰਾਲੀ ਆਪਾਂ ਡੇਰੇ ਤੇ ਖਿਲਾਰ ਲੈਂਦੇ ਆ, ਦੋ ਬੰਦੇ ਜਾਓ ਚੈੱਕ ਕਰਕੇ ਉਹ ਡੰਗਰ ਹੈਗੇ ਆ, ਜਿਹਦੇ ਹੈਗੇ ਉਹਨੂੰ ਦੇ ਦਿਓ।
ਕਿਉਂਕਿ ਇੰਨੇ ਚਿਰ ਨੂੰ ਕਈਆਂ ਟਰਾਲੀਆਂ 'ਚ 10-10 ਬੰਦੇ, ਕਈਆਂ ਟਰਾਲੀਆਂ 'ਚ 2-3 ਬੰਦੇ ਨੇ। ਉਹਨਾਂ ਦਾ ਕਹਿਣਾ ਇਹ ਆ, ਕਹਿੰਦੇ ਅਸੀਂ ਜਿਹੜੇ ਪਾਸੇ ਨੂੰ ਗਏ, ਜਿਹੜੇ ਪਿੰਡ ਨੂੰ ਗਏ ਆ, ਸਾਡੇ ਕੋਲ ਮੋਟਰਸਾਈਕਲਾਂ ਦੇ ਮੁੰਡੇ ਆਏ, ਇਹ ਬਾਬਾ ਜੀ ਚੋਕਰ ਦੇ ਦਿਓ। ਕਹਿੰਦੇ ਸਾਨੂੰ ਇਹ ਦੱਸੋ ਵੀ ਚੋਕਰ ਦਾ ਰੇਟ ਕੀ ਆ? ਕਹਿੰਦੇ ਜੀ ਬਸ ਤੁਸੀਂ ਚੋਕਰ ਦੇ ਦਿਓ, ਰੇਟ ਤੋਂ ਕੀ ਲੈਣਾ। ਇਹਦਾ ਮਤਲਬ ਉਹਨਾਂ ਦੇ ਘਰ ਚੋਕਰ ਦੀ ਲੋੜ ਨਹੀਂ, ਉਹ ਨਜਾਇਜ਼ ਲੈ ਕੇ ਜਾ ਰਹੇ।
ਉਹਨਾਂ ਕੋਲ ਨਹੀਂ ਲੋੜ, ਬਿਲਕੁਲ ਨਹੀਂ ਲੋੜ। ਜਿਹਨੂੰ ਲੋੜ ਹੈ ਉਹਨੂੰ ਦੇਣਾ ਚਾਹੀਦਾ।
ਕੀ ਲੱਗਦਾ ਵੀ ਕਿੱਥੇ ਕੁ ਜੇ ਗੈਪ ਆ ਰਿਹਾ ਜਿਹੜਾ ਇਸ ਤਰੀਕੇ ਦੀਆਂ ਚੀਜ਼ਾਂ ਹੋ ਰਹੀਆਂ ਨੇ? ਕਿਉਂਕਿ ਪੰਜਾਬ ਤਾਂ ਆਲਰੇਡੀ ਦੁੱਖ ਦੇ ਵਿੱਚ ਹੈ, ਲੋਕ ਮਦਦ ਕਰ ਰਹੇ ਨੇ, ਕੋਈ ਹਰਿਆਣੇ ਤੋਂ ਆ ਰਿਹਾ, ਕੋਈ ਦਿੱਲੀ ਤੋਂ ਆ ਰਿਹਾ, ਕੋਈ ਜੈਪੁਰ ਤੋਂ ਆ ਰਿਹਾ, ਵੱਖੋ ਵੱਖ ਸੂਬਿਆਂ ਤੋਂ ਲੋਕ ਚੱਲ ਕੇ ਆ ਰਹੇ ਨੇ ਕਿਉਂਕਿ ਪੰਜਾਬ ਦੀ ਮਦਦ ਕਰਨ ਦੇ ਲਈ ਆ ਰਹੇ ਨੇ।
ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਜੋ ਹੱਕ ਬਣਦਾ। ਇਹ ਥੋੜਾ ਵੀ ਜਿਹਦੇ ਪਸ਼ੂ ਨੇ ਉਹਨੂੰ ਤਾਂ ਮਿਲਣੀ ਚਾਹੀਦੀ, ਜਿਹਦੇ ਨਹੀਂ ਉਹਨੇ ਕੀ ਕਰਨਾ? ਜਿਹਨੇ ਵੇਚਣਾ ਖੜ ਕੇ ਤੋੜਾ, ਉਹਦਾ ਕੀ ਫਾਇਦਾ?
ਅਸੀਂ ਇਸ ਵੀਡੀਓ ਨਾਲ ਕੁਝ ਵੀਡੀਓ ਲਾਵਾਂਗੇ ਜਿਹਦੇ ਵਿੱਚ ਤੁਹਾਨੂੰ ਟਰਾਲੀ ਚੋਂ ਸਮਾਨ ਖਿੱਚਦਿਆਂ ਦੀਆਂ ਵੀਡੀਓ ਜਿਹੜੀਆਂ ਤੁਹਾਨੂੰ ਨਜ਼ਰ ਆਉਣਗੀਆਂ। ਸਾਰੇ ਚੰਗੇ ਨਹੀਂ ਹੁੰਦੇ ਤੇ ਸਾਰੇ ਮਾੜੇ ਵੀ ਨਹੀਂ ਹੁੰਦੇ, ਕਿਉਂਕਿ ਬਹੁਤ ਸਾਰੇ ਐਨਜੀਓਜ਼ ਵਾਲੇ ਸਾਨੂੰ ਰਾਹ ਗਰਾਹ ਮਿਲਦੇ ਨੇ, ਉਹਨਾਂ ਦਾ ਇਹ ਕਹਿਣਾ ਕਿ ਜਿਨ੍ਹਾਂ ਲੋਕਾਂ ਨੂੰ ਇਹਨਾਂ ਚੀਜ਼ਾਂ ਬਾਰੇ ਨੌਲੇਜ ਨਹੀਂ ਆ, ਉਹ ਵੀ ਇਹਨਾਂ ਦੀਆਂ ਦੋ ਦੋ ਪੰਡਾਂ ਸਟਾਉਣ ਨੂੰ ਕਹਿੰਦੇ ਸਾਡੇ ਘਰ ਸਿੱਟ ਦਿਓ।
ਉਹਦਾ ਕੋਈ ਫਾਇਦਾ ਨਹੀਂ ਵੀਰ ਜੀ, ਬਿਲਕੁਲ ਗਲਤ ਗੱਲ ਹੈ। ਜੋ ਹੱਕ ਬਣਦਾ ਉਹ ਠੀਕ ਹੈ, ਜਿਹਦੇ ਪਸ਼ੂ ਨੇ ਉਹਨੂੰ ਦਿਓ, ਜਿਹਦਾ ਨਹੀਂ ਬਣਦਾ ਨਾ ਦਿਓ। ਹੁਣ ਆ ਜਿਹੜੇ ਆ ਚੱਕ ਇਲਾਕੇ ਦੀ ਬਿਲਟ ਏ, ਮੇਰਾ ਪਿੰਡ ਲੱਖੂਵਾਲ, ਮੇਰੇ ਪਿੰਡ ਤੋਂ ਫਤਿਆਲ ਨੂੰ ਇਹ ਜਿਹੜਾ ਰੋਡ ਜਾਂਦਾ, ਇੱਥੇ ਚਾਰ ਵੀ ਲਹਿ ਗਿਆ, ਹਰ ਚੀਜ਼ ਮਿਲ ਗਈ। ਆ ਜਿਹੜੀ ਚੱਕ ਦੀ ਬਿਲਟ, ਇੱਧਰ ਕੋਈ ਨਹੀਂ ਗਿਆ।
ਤੁਹਾਡੇ ਪਿੰਡ ਦੇ ਕੀ ਹਾਲਾਤ ਨੇ? ਕੀ ਕੁਝ ਤੁਹਾਡੇ ਪਿੰਡ 'ਚ ਪਹੁੰਚਿਆ, ਕੀ ਨਹੀਂ ਪਹੁੰਚਿਆ, ਕੀ ਸਥਿਤੀ ਆ?
ਸਾਨੂੰ ਸਿਰਫ ਚਾਰੇ ਦੀ ਲੋੜ ਆ। ਹਾਂ, ਚਾਰੇ ਦੀ ਲੋੜ ਸਾਨੂੰ, ਹਾਂ ਬਸ।
ਚਾਰੇ ਦੀ ਕੋਈ ਟਰਾਲੀ ਨਹੀਂ ਆਈ ਤੁਹਾਡੇ?
ਨਾ ਨਾ, ਕੋਈ ਚਾਰੇ ਜੇ ਲੈਂਦਾ ਤਗੜੇ ਲਵਾ ਲੈਂਦੇ ਆ ਤੇ ਮਾੜੇ ਅਸੀਂ ਵੇਂਹਦੇ ਰਹਿੰਦੇ ਆ, ਭਜਾ ਕੇ ਲੈ ਜਾਂਦੇ ਆ ਬਸ। ਜਿਹੜੇ ਤੱਕ।
ਤੁਹਾਡੇ ਪਿੰਡ ਦਾ ਨਾਮ ਕੀ ਆ?
ਚੱਕ ਡੋਗਰਾ। ਹਾਂਜੀ ਹਾਂਜੀ।
ਚੱਕ ਡੋਗਰਾਂ ਦੇ ਵਿੱਚ ਕਹਿੰਦੇ ਜੀ ਚਾਰਾ ਨਹੀਂ ਪਹੁੰਚਿਆ, ਡੰਗਰਾਂ ਵਾਸਤੇ ਚਾਰਾ ਨਹੀਂ ਪਹੁੰਚਿਆ। ਜਿਹੜੇ ਵੀ ਵੀਡੀਓ ਨੂੰ ਦੇਖ ਰਹੇ ਨੇ, ਜ਼ਰੂਰ ਉੱਥੋਂ ਤੱਕ ਚਾਰਾ ਪਹੁੰਚਾਓ, ਇਹਨਾਂ ਘਰਾਂ ਤੱਕ ਪਹੁੰਚ ਜ਼ਰੂਰ ਕਰਨੀ ਚਾਹੀਦੀ। ਰਾਸ਼ਨ ਪਹੁੰਚ ਗਿਆ?
ਨਾ, ਰਾਸ਼ਨ ਹੀ ਲੈਂਦੇ ਨਹੀਂ, ਸਾਡੇ ਕੋਲ ਰਾਸ਼ਨ ਹੈਗਾ ਵਾ। ਹਾਂ, ਹੈਗਾ ਸਭ।
ਪਾਣੀ?
ਪਾਣੀ ਸਾਡੇ ਪੈਲੀਆਂ ਪੱਠੇ ਮਾਰੇ ਗਏ ਆ, ਬਾਕੀ ਕੋਈ ਚੱਕਰ ਨਹੀਂ ਆਪਾਂ ਨੂੰ। ਹਾਂ, ਬਸ ਫਸਲ ਮਾਰੀ ਗਈ।
ਵੇਖੋ ਵੀਰ ਜੀ, ਕਈ ਜਗ੍ਹਾ ਮਹਾਰਾਜ ਦੀ ਕਿਰਪਾ ਬਿਜਲੀ ਆਉਂਦੀ ਪਈ, ਉੱਥੇ ਪਾਣੀ ਦੀ ਸਾਨੂੰ ਕੋਈ ਦਿੱਕਤ ਨਹੀਂ। ਉੱਥੇ ਪਾਣੀ ਵੀ ਨਾ ਨਜਾਇਜ਼ ਵਰਤੋਂ ਕਰਨ ਜਿਹੜੇ ਭਾਈ ਲੈਂਦੇ, ਤੇ ਬਿਲਕੁਲ ਨਹੀਂ ਲੈਣਾ ਚਾਹੀਦਾ, ਕਿਉਂਕਿ ਇਹ ਪੈਸੇ ਤੋਂ ਪਾਣੀ ਆ ਰਿਹਾ। ਕਿਸੇ ਨੇ 10 ਰੁਪਏ ਸੇਵਾ ਕੀਤੀ ਪਿੰਡਾਂ 'ਚੋਂ, ਕਿਸੇ ਨੇ 100 ਕੀਤੀ, ਇਹ ਬਿਲਕੁਲ ਗਲਤ ਗੱਲ। ਜਿੱਥੇ ਜਿੱਥੇ ਪਾਣੀ ਹੈਗਾ, ਉਹ ਸਾਰੇ ਵੀਰਾਂ ਨੂੰ ਬੇਨਤੀ ਵੀ ਇਹ ਪਾਣੀ ਨਾ ਲੈਣ, ਜਿਨ੍ਹਾਂ ਕੋਲ ਨਹੀਂ ਹੈਗਾ ਉਹਨਾਂ ਨੂੰ ਦਿੱਤਾ ਜਾਏ।
ਤੇ ਜਿਹੜੇ
ਚਾਰਿਆਂ ਨੂੰ ਕੋਈ ਦੇਣ ਨਹੀਂ ਡਿਆ, ਕੋਈ ਕੱਖ ਵੀ ਨਾ, ਕੋਈ ਮਹਾਰਾਜ ਨਾ ਕੋਈ ਚੌਕਰੀ ਦੇਣ ਡਿਆ, ਨਾ ਕੋਈ ਰਾਥਣੀ ਦੇਣ ਡਿਆ, ਨਾ ਕੋਈ ਮਹਾਰਾਜ ਚਾਰ ਹੀ ਕੋਈ ਡੰਗਰਾਂ ਨੂੰ ਮਹਾਰਾਜ ਦੇਣ ਡਿਆ। ਜਿਹੜੇ ਡੁੱਬੇ ਜਾਈ ਤੇ ਉਹਨਾਂ ਨੂੰ ਚਾਹੀਦਾ ਵੀ ਉਹਨਾਂ ਦੇ ਘਰਾਂ ਦੇ ਵਿੱਚ ਪਹੁੰਚਾਉਣਾ ਚਾਹੀਦਾ ਮਹਾਰਾਜ।
ਤੁਹਾਡੇ ਪਿੰਡ 'ਚ ਕੀ ਕੀ ਪਹੁੰਚਿਆ?
ਮਹਾਰਾਜ ਸਾਡੇ ਜੀ ਇੱਥੇ ਮਹਾਰਾਜ ਉਹ ਰਾਥਣ ਕੋ ਆਇਆ ਇਹਦੇ ਨਾਲ ਕੀ ਇੱਥੇ ਉਹ ਮਹਾਰਾਜ ਜੋ ਵੀ ਘਰਾਂ 'ਚ ਹੀ ਵਰਤਿਆ ਗਿਆ, ਉੱਥੇ ਲੈ ਕੇ ਘਰਾਂ ਚੌਕਰੀ ਵੀ ਘਰਾਂ 'ਚ ਲਈ ਜਾਂਦੇ ਆ। ਜਿਹੜਾ ਚਾਰ ਉਹ ਵੀ ਟਰਾਲੀਆਂ ਦੀਆਂ ਟਰਾਲੀਆਂ ਘਰਾਂ 'ਚ ਲਈ।
ਤੁਸੀਂ ਇਹ ਦੇਖੋ ਜੀ, ਗਰਾਊਂਡ ਜ਼ੀਰੋ ਦੇ ਉੱਤੇ ਇਹ ਜੋ ਹਾਲਾਤ ਬਣੇ ਨੇ, ਕਿਉਂਕਿ ਸਿਚੁਏਸ਼ਨ ਥੋੜੀ ਇਸ ਤਰੀਕੇ ਦੀ ਆ, ਅਸੀਂ ਕੁਝ ਵੀ ਨੈਗੇਟਿਵ ਨਹੀਂ ਦਿਖਾਉਣਾ ਚਾਹੁੰਦੇ ਕਿਉਂਕਿ ਆਪਸ ਦੇ ਵਿੱਚ ਕੁਝ ਚੀਜ਼ਾਂ ਜਿਹੜੀਆਂ ਉਹ ਕਲੈਸ਼ ਹੋਈਆਂ ਨੇ, ਲੇਕਿਨ ਬਹੁਤ ਸਾਰੀਆਂ ਚੀਜ਼ਾਂ ਇਦਾਂ ਦੀਆਂ ਨੇ, ਬਹੁਤ ਸਾਰੇ ਐਨਜੀਓ ਜਿਹੜੇ ਨੇ ਚੀਜ਼ਾਂ ਲੈ ਕੇ ਜਾ ਰਹੇ ਨੇ। ਕਈ ਪਿੰਡਾਂ ਦੇ ਵਿੱਚ ਤਾਲਮੇਲ ਬਣਿਆ, ਕਈਆਂ ਦੇ ਵਿੱਚ ਨਹੀਂ ਹੈਗਾ, ਲੇਕਿਨ ਬਹੁਤ ਸਾਰੇ ਲੋਕ ਸੜਕਾਂ ਤੇ ਖਲੋਤੇ ਨੇ ਜਿਹੜੇ ਡੇਲੀ ਰੂਟੀਨ ਦੇ ਨਾਲ ਸਮਾਨ ਜਿਹੜਾ ਉਹਨਾਂ ਦੇ ਵੱਲੋਂ ਮੰਗਿਆ ਜਾਂਦਾ, ਪਰ ਬਹੁਤ ਸਾਰੇ ਪਿੰਡ ਇਦਾਂ ਦੇ ਵੀ ਜਿੱਥੋਂ ਤੱਕ ਅਜੇ ਕੁਝ ਚੀਜ਼ਾਂ ਨਹੀਂ ਪਹੁੰਚੀਆਂ। ਸੋ ਐਨਜੀਓਜ਼ ਨੂੰ ਵੀ ਬੇਨਤੀ ਆ ਕਿ ਕੁਝ ਪਿੰਡਾਂ ਬਾਰੇ ਆਲੇ ਦੁਆਲਿਓਂ ਕਿਸੇ ਲੋਕਲ ਬੰਦੇ ਤੋਂ ਪਤਾ ਕਰਕੇ ਉੱਥੇ ਜ਼ਰੂਰ ਪਹੁੰਚ ਕਰੋ ਤੇ ਜਿਹੜੇ ਚੀਜ਼ਾਂ ਉਹ ਲੈ ਰਹੇ ਨੇ, ਜਿਨ੍ਹਾਂ ਦੇ ਘਰ ਡੰਗਰ ਹੀ ਹੈ ਨਹੀਂ, ਉਹ ਵੀ ਚੋਕਰ ਮੰਗ ਰਹੇ ਨੇ, ਉਹਨਾਂ ਨੂੰ ਬੇਨਤੀ ਆ ਭਾਈ ਜਿਨ੍ਹਾਂ ਨੂੰ ਲੋੜ ਆ ਉਹਨਾਂ ਤੱਕ ਇਹ ਚੀਜ਼ਾਂ ਪਹੁੰਚਣ ਦਿਓ, ਤਾਂ ਜੋ ਸਾਡੇ ਪੰਜਾਬ ਦੀ ਇਸ ਮਾਝੇ ਦੀ ਧਰਤੀ ਦੀ ਜੋ ਇਮੇਜ ਆ ਉਹ ਅਸਲ ਇਮੇਜ ਜਾਵੇ। ਆ ਜਿਹੜੀਆਂ ਚੀਜ਼ਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਇਹਨਾਂ ਤੋਂ ਗੁਰੇਜ਼ ਕਰੀਏ। ਸਾਡਾ ਸ਼ਹਿਰ, ਸਾਡੇ ਮਾਝੇ ਦੇ ਲੋਕ ਬੜੇ ਚੰਗੇ ਨੇ, ਉਹਨਾਂ ਦੀ ਆ ਗਲਤ ਤਸਵੀਰ ਜਿਹੜੀ ਆ ਇਸ ਤਰੀਕੇ ਨਾਲ ਨਾ ਜਾਵੇ। ਕੈਮਰਾਮੈਨ ਸ਼ਮਸ਼ੇਰ ਦੇ ਨਾਲ, ਹਾਂਜੀ।
ਵੇਖੋ ਵੀਰ ਜੀ, ਬੜੀ ਮਹਾਰਾਜ ਦੀ ਕਿਰਪਾ, ਜਿਹੜੀ ਕਣਕ ਏ ਸਾਡੀ ਬਚ ਗਈ। ਸੌਦਾ ਕੁਝ ਪਹਿਲੋਂ ਹੈਗਾ, ਕੋਈ ਵੀਰ ਦੇ ਗਏ, ਜਿਨ੍ਹਾਂ ਨੂੰ ਲੋੜ ਸੀ ਉਹਨਾਂ ਨੂੰ ਮਿਲ ਚੁੱਕਾ। ਜਿਹੜਾ ਆ ਪਿੰਡ ਨੇ ਸਾਡੇ ਲੱਖੂਵਾਲ ਤੋਂ ਅੱਗੇ ਚੱਕ ਡੋਗਰਾਂ, ਇਹਨਾਂ ਦੇ ਪਿੰਡਾਂ ਦੇ ਵਿੱਚ ਜਿਹੜੇ ਗਰੀਬ ਬੰਦੇ, ਇਹਨਾਂ ਨੂੰ ਕੁਝ ਨਹੀਂ ਮਿਲਿਆ। ਇਹ ਕਿਰਪਾ ਕਰਕੇ ਇਹਨਾਂ ਨੂੰ ਦਿੱਤਾ ਜਾਵੇ। ਸਾਨੂੰ ਮਿਲ ਗਿਆ, ਸਾਡੇ ਕੋਲ ਆਪਣੀ ਕਣਕ ਵੀ ਹੈਗੀ, ਜਿਹੜੇ ਭੈਣ ਭਰਾ ਨੂੰ ਲੋੜ ਜਿੰਨੇ ਜੋਗੇ ਅਸੀਂ ਲਾਗੇ ਇੱਕ ਦੂਜੇ ਦੀ ਹੈਲਪ ਕਰ ਦਿੰਦੇ ਆ। ਜਿਹੜਾ ਚੱਕ ਡੋਗਰਾ, ਉਹਨਾਂ ਨੂੰ ਕੁਝ ਨਹੀਂ ਮਿਲਿਆ। ਉਹਨਾਂ ਨੂੰ ਜੋ ਵੀ ਮਤਲਬ ਜੇ ਕਿਸੇ ਨੂੰ ਦਾਣਿਆਂ ਦੀ ਲੋੜ ਉਹਨੂੰ ਦਾਣੇ ਦਿੱਤੇ ਜਾਣ, ਜੇ ਕਿਸੇ ਨੂੰ ਆਟੇ ਦੀ ਲੋੜ ਉਹਨੂੰ ਆਟਾ ਦਿੱਤਾ ਜਾਏ, ਜੇ ਸੌਦੇ ਦੀ ਲੋੜ ਉਹਨਾਂ ਨੂੰ ਸੌਦਾ ਦਿੱਤਾ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤਗੜੇ ਲੋਕ ਜਿਹੜੇ ਲਹਾਈ ਜਾਂਦੇ ਗੱਡੀਆਂ ਤੇ ਮਾੜਿਆਂ ਨੂੰ ਦਿੰਦਾ ਕੋਈ ਨਹੀਂ ਜੀ। ਨਾ ਤਗੜੇ ਲੋਕ ਲਹਾਈ ਜਾਂਦੇ ਨੇ ਗ੍ਰੰਥ ਕਰਦੇ।
ਬਿਲਕੁਲ ਜੀ, ਇਹਨਾਂ ਲੋਕਾਂ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕਰੋ ਜਿਨ੍ਹਾਂ ਲੋਕਾਂ ਤੱਕ ਜਿਹੜਾ ਸਮਾਨ ਨਹੀਂ ਪਹੁੰਚ ਪਾ ਰਿਹਾ।
ਇਹ ਭਾਈ ਹੱਥ ਜੋੜ ਕੇ ਬੇਨਤੀ ਕਿ ਪਿੰਡ ਚੱਕ ਡੋਗਰਾਂ ਦੇ ਵਿੱਚ ਜਿੰਨੇ ਵੀ ਟਰਾਲੇ ਆਉਣ ਡਏ ਆ, ਪਿਛਲੇ ਲੋਕ ਲਹਾ ਕੇ ਆਪੋ ਆਪਣੇ ਘਰਾਂ ਦੇ ਵਿੱਚ ਸਾਲ-ਸਾਲ ਦਾ ਮਾਲ ਜਮ੍ਹਾਂ ਕਰਨ ਡਏ ਆ। ਸਾਡੇ ਚੱਕ ਡੋਗਰਾਂ ਦੀ ਜਦੋਂ ਗੁਰਦੁਆਰਾ ਸਾਹਿਬ ਪਹੁੰਚੋਗੇ, ਪਿੰਡ ਬੂੜੇ ਵਾਲੋਂ ਜਾਓਗੇ ਪਹਿਲਾਂ ਚੱਕ ਡੋਗਰਾਂ ਆਉਣਾ, ਜੇ ਤੇੜੇ ਵਾਲੋਂ ਆਓਗੇ ਪਹਿਲਾਂ ਚੱਕ ਡੋਗਰਾਂ ਆਉਣਾ। ਤੁਸੀਂ ਉੱਥੇ ਜਾ ਕੇ ਵੇਖ ਲਓ ਵੀ ਸਾਡੇ ਡੰਗਰ ਜਿਹੜੇ ਬਿਲਕੁਲ ਭੁੱਖੇ ਬੈਠੇ ਆ। ਅਸੀਂ ਨਿਰੀ ਤੂੜੀ ਪਾ ਕੇ ਤੇ ਟਾਈਮ ਪਾਸ ਕਰਨ ਡਏ ਆ। ਚਲੋ ਅਸੀਂ ਸਰਕਾਰ ਵੱਲੋਂ ਜਾਂ ਕਿਸੇ ਭੈਣ ਭਰਾ ਵੱਲੋਂ ਇਹ ਨਹੀਂ ਆਂਦੇ ਸਾਨੂੰ ਤੂੜੀ ਦਿਓ, ਸਾਡੇ ਘਰ ਤੱਕ ਚੌਕਰ ਤੇ ਚਾਰ ਪਹੁੰਚਾ ਦੇਣਾ।
ਇਸ ਪਿੰਡ ਦੇ ਵਿੱਚ ਇਹ ਚੀਜ਼ਾਂ ਪਹੁੰਚਾਉਣ ਦੀ ਜਿਹੜੀ ਆ ਉਹ ਕੋਸ਼ਿਸ਼ ਜ਼ਰੂਰ ਕੀਤੀ ਜਾਵੇ ਐਨਜੀਓਜ਼ ਵੱਲੋਂ। ਸੋ ਹਰ ਤਰ੍ਹਾਂ ਦੀ ਸੰਭਵ ਕੋਸ਼ਿਸ਼ ਹੋਣੀ ਚਾਹੀਦੀ ਹੈ ਇਹਨਾਂ ਤੱਕ ਇਹ ਚੀਜ਼ਾਂ ਪਹੁੰਚਦੀਆਂ ਹੋਣ। ਕੈਮਰਾਮੈਨ ਸ਼ਮਸ਼ੇਰ ਦੇ ਨਾਲ ਮੈਂ ਪਰਮ, ਤੁਸੀਂ ਦੇਖ ਰਹੇ ਹੋ Rozana Spokesman.